ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ, ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਬੜੇ ਚੁਕੰਨੇ ਹੋ ਕੇ ਰਹਿਣਾ, ਜੇ ਕੋਈ ਹਰਕਤ ਮਾੜੀ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਦੱਸਣਾ ਹੈ।
ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡੇ ਆ,
ਇਹਦੇ ਵਾਸਤੇ ਸਾਨੂੰ ਬਿਲਕੁਲ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਨੌਜਵਾਨਾਂ ਅੱਗੇ ਬੇਨਤੀ ਆ ਕਿ ਉਹ ਵੀ ਰਾਤ ਨੂੰ ਵਾਰੋ ਵਾਰੀ ਆਪਣੀ ਡਿਊਟੀ ਦੇਣ। ਜੇ ਕੋਈ ਹਰਕਤ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, ਬੀਐਸਐਫ ਨੂੰ ਰਿਪੋਰਟ ਦੇਣੀ ਆ, ਕਿਉਂਕਿ ਅਸੀਂ ਖਾਸ ਚੌਂਤਰਾ ਸਲਾਦ ਜਿਹੜੇ ਆ ਬਾਰਡਰ ਤੇ ਆ। ਇਹ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਬੜੇ ਚੁਕੰਨੇ ਹੋ ਕੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚੌਂਤਰਾ ਜੀ, ਮੇਰਾ ਨਾਮ ਗੁਰਤਾਰ ਸਿੰਘ ਆ। ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਤਲਬ ਮਾਹੌਲ ਬਣਿਆ ਪ- ਪਹਿਲਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ, ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ, ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚੁਕੰਨੇ ਰਹਿਣਾ।
ਇੱਧਰ
ਤੇ ਪਿੰਡ ਸਾਡਾ ਮਤਲਬ ਸਾਰਾ ਤਕਰੀਬਨ ਸਾਰਾ ਬੀਐਸਐਫ ਦੇ ਨਾਲ ਸਹਿਮਤ ਆ। ਕੋਈ ਵੀ ਉਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਫਸਲਾਂ ਦਿੱਤੇ ਗਿਆ ਦੇਸ਼।
ਹਾਂਜੀ ਹਾਂਜੀ, ਮਤਲਬ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਪ- ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ, ਤੇ ਕੱਲ੍ਹ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣਗੇ, ਤੇ ਪਤਾ ਨਹੀਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤੇ ਅਸੀਂ ਤਾਂ ਕਹਿੰਦੇ ਹਾਂ ਕਿ ਉਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਕਿ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ। ਤੇ ਜਿਹੜਾ ਸਹਿਮਤ ਦਾ ਮਾਹੌਲ ਤਾਂ ਹੈ ਹੀ ਆ ਜੀ, ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ, ਤੇ ਅਸੀਂ ਤਾਂ ਕਹਿੰਦੇ ਹਾਂ ਕਿ ਨਾ ਹੋਏ, ਉਹੋ ਜਿਹਾ ਮਾਹੌਲ ਨਾ ਬਣੇ, ਤਣਾਅਪੂਰਨ ਜਿਹੜਾ ਉਹ ਨਾ ਬਣੇ ਮਾਹੌਲ, ਤੇ ਠੀਕ ਠਾਕ ਰਹੇ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ? ਕਿੰਨਾ ਕੁ ਨੁਕਸਾਨ?
ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ। ਹੁਣ ਤਾਂ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ, ਤੇ ਓਬਵੀਅਸਲੀ ਮਤਲਬ ਹੋ ਹੀ ਜਾਂਦਾ ਨੁਕਸਾਨ, ਜ਼ਿਆਦਾ ਹੁੰਦਾ ਕਾਫੀ ਹੁੰਦਾ। ਹਾਂਜੀ ਹਾਂਜੀ, ਅਜੇ ਤਾਂ ਮਤਲਬ ਕਿ ਤਕਰੀਬਨ ਸਾਰੇ ਕੋਲ ਹੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੁੰਗਰ, ਪਰ ਲੈ ਕੇ ਵੀ ਕਿੱਥੇ ਜਾਵਾਂਗੇ।
ਮੇਰਾ ਪਿੰਡ ਚੌਂਤਰਾ ਜੀ, ਮੈਂ ਗੁਰਨਾਮ ਸਿੰਘ ਬੋਲਦਾ।
ਕੀ ਗੱਲਬਾਤ ਹੋਈ ਹੈ ਜੀ ਪਿੰਡ ਦੇ ਵਿੱਚ?
ਇਹ ਬਾਬੇ ਜੀ ਨੇ ਅਨਾਊਂਸਮੈਂਟ ਕੀਤੀ ਆ ਵੀ ਚੁਕੰਨੇ ਹੋ ਕੇ ਰਹਿਣਾ, ਜਿਹੜਾ ਪਹਿਲਵਾਨ ਦੇ ਕਰਕੇ, ਪਹਿਲਗਾਮ ਦੇ ਕਰਕੇ ਜਿਹੜਾ ਵੀ ਇਹ ਮੁੱਠਭੀੜ ਹੋਣ ਦਾ ਖਤਰਾ ਜੀ।
ਹੂੰ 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 ਕਿੰਨਾ ਕੁ ਡਰ ਬਣਿਆ ਪਿੰਡ ਦੇ, ਸਹਿਮ ਦਾ ਮਾਹੌਲ ਹੈ ਜੀ?
ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ।
ਹੂੰ
ਹੁਣ ਲੜਾਈਆਂ ਜੰਗਾਂ ਦੇਖੀ ਦੀਆਂ, ਪੈਂਹਠ 'ਚ ਵੀ ਹੋਈ, ਇਕਹੱਤਰ 'ਚ ਵੀ ਹੋਈ, ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਹੈ। ਇਹਦਾ
ਪਿਛਲੀਆਂ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਸੀ ਪਿੰਡ ਦਾ?
ਕਿੰਨਾ ਨੁਕਸਾਨ ਹੁੰਦਾ?
ਕੋਈ ਗਏ ਸੀ ਇਹ ਛੱਡ ਕੇ ਪਿੰਡ?
ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ, ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ, ਨੁਕਸਾਨ ਤੇ ਹੁੰਦਾ ਹੀ ਆ, ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅੱਧੀ ਅੱਧੀ।
ਹੂੰ ਹੂੰ ਹੂੰ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਅਸੀਂ ਤਾਂ ਹੱਥ ਜੋੜ ਕੇ ਇਹੋ ਬੇਨਤੀ ਕਰਨੇ ਆ ਵੀ ਇਹ ਸ਼ਾਂਤ ਮਾਹੌਲ ਹੋ ਜਾਵੇ ਤਾਂ ਠੀਕ ਹੈ ਜੀ।
ਡੰਗਰ ਵੱਛੇ ਦਾ ਵੀ ਨੁਕਸਾਨ ਹੁੰਦਾ ਬਹੁਤਾ?
ਡੰਗਰਾਂ ਦਾ ਵੀ ਹੁੰਦਾ, ਜੀਆਂ ਦਾ ਵੀ ਹੁੰਦਾ, ਖਤਰਾ ਹੀ ਹੈ ਜੀ।
ਹੂੰ
ਇਕਹੱਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਸੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਚੀ ਸੀ।
ਹੂੰ
ਉਧਰੋਂ ਬੀ ਐਸ ਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਚਿਆ ਸੀ। ਮੋਰਚੇ ਦੇ ਉੱਤੇ ਬੰਬ ਡਿੱਗਿਆ ਤਾਰਾਂ ਦੇ। ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਜੀ, ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹੇ।
ਹੂੰ ਹੂੰ
ਤੇ ਜਦੋਂ ਬੰਬ ਆਏ ਨਾ ਬੀ ਐਸ ਐਫ ਤੇ ਕੈਂਪ 'ਚ ਆਏ ਤੇ ਚੌਂਤਰਾ ਪਿੰਡ ਤੇ ਆਏ, ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਗਏ ਨਾ, ਆਪਣੀਆਂ ਜਾਨਾਂ ਤੇ ਬਚਾਉਣੀਆਂ ਸੀ।
ਹੂੰ ਹੂੰ
ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਹੈ ਪਿੰਡ ਵਿੱਚ?
ਇੱਦਾਂ ਕਿਹਾ ਬਾਬੇ ਹੁਣ ਚੁਕੰਨੇ ਹੋ ਕੇ ਰਹਿਣਾ ਜੀ, ਜੋ ਸਿਹਾਰੀ ਦੇ ਵਿੱਚ ਹੀ ਆ, ਦੇਖੋ ਹੁਣ ਕੀ ਬਣਦਾ ਕੀ ਨਹੀਂ।
ਹੂੰ ਬਾਰਡਰ ਦੇ ਬਿਲਕੁਲ ਪਿੰਡ 'ਚ ਬੀਐਸ ਵਾਲੇ?
ਹਾਂਜੀ, ਚੌਵੀ ਘੰਟੇ ਪਹਿਰਾ ਚੱਲਦਾ ਜੀ।
ਬੀਐਸਐਫ ਪਿੰਡ 'ਚ ਵੀ ਆਏ ਨੇ?
ਹਾਂਜੀ ਹਾਂਜੀ ਜੀ, ਪਿੰਡ 'ਚ ਨਹੀਂ, ਬਾਹਰ ਬਾਹਰ ਹੀ ਫਿਰਦੇ ਰਹਿੰਦੇ ਆ ਜੀ, ਤੇ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ ਜੀ, ਜਿੱਦਾਂ ਕਹਿਣਗੇ ਉੱਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਜੀ।
ਹੂੰ
ਉਹਨਾਂ ਕਿਹਾ ਜੀ ਇੱਕ ਦੋ ਦਿਨ 'ਚ ਆਪਣੀ ਫਸਲ ਜਿਹੜੀ ਆ ਉਹ ਤਾਰੋਂ ਪਾਰੋਂ ਪਟਵਾ ਲਓ ਜੀ। ਹਾਂਜੀ।
ਮੇਰਾ ਪਿੰਡ ਸਲਾਚ ਆ, ਬਾਰਡਰ ਤੇ ਰਹਿਣ ਵਾਲੇ ਅਸੀਂ। ਤੇ ਅਨਾਊਂਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮਾਹੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੁਕੰਨੇ ਹੋ ਕੇ ਰਹਿਣ, ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਐਫ ਰਿਪੋਰਟ ਦਿੱਤੀ ਜਾਏ, ਥਾਣੇ ਰਿਪੋਰਟ ਦਿੱਤੀ ਜਾਏ। ਤੇ ਜਿਹੜੀਆਂ ਬੀਐਸਐਫ ਨੇ ਸਾਨੂੰ ਕੱਲ੍ਹ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲਓ, ਕਿਉਂਕਿ ਪਤਾ ਨਹੀਂ ਹੁੰਦਾ ਗੇਟ ਬੰਦ ਹੋ ਜਾਏ, ਤੁਹਾਡੀ ਫਸਲ ਜਿਹੜੀ ਆ ਬਰਬਾਦ ਹੋ ਜੇ। ਇਹ ਕੱਲ੍ਹ ਦੱਸਿਆ ਗਿਆ ਤੇ ਲੜਾਈ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ, ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ।
ਹੂੰ
ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਮਸਲਾ ਲੈ ਕੇ ਚੱਲ ਜੀਦਾ, ਜੋ ਪੇਟੀ ਪਾਟੀ ਸਮਾਨ ਘਰ ਦਾ ਲੈ ਕੇ ਚੱਲ ਜੀਦਾ, ਤੇ ਸਾਨੂੰ ਕੁਛ ਨਹੀਂ ਬਚਦਾ, ਸਾਡਾ ਨੁਕਸਾਨ ਬਹੁਤ ਹੁੰਦਾ। ਦੂਜੀ ਗੱਲ, ਇਹ ਸਰਕਾਰਾਂ ਜਿਹੜੀਆਂ, ਸਰਕਾਰ ਕੋਈ ਵੀ ਬਣਦੀ ਹੈ, ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਇੰਨੀਆਂ ਸਹੂਲਤਾਂ ਭੇਜੀਆਂ, ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ।
ਹੂੰ
ਬੜੀ ਹੈਰਾਨਗੀ ਦੀ ਗੱਲ ਆ। ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ, ਇੰਨਾ ਫੰਡ ਕੱਢਿਆ ਗਿਆ, ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ। ਦੂਜੀ ਤਾਰੋ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਬੀਜਣ ਦਿੰਦੇ, ਤੇ ਜੇ ਅਸੀਂ ਕਣਕ ਬੀਜਨੇ ਆ ਤੇ ਮੁੜ ਕੇ ਜੇ ਸਾਨੂੰ ਮੁਆਵਜ਼ਾ ਦਿੰਦੇ ਆ ਤੇ ਮੁਆਵਜ਼ੇ ਦਾ ਵੀ ਰੌਲਾ ਪਾ ਦਿੰਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ।
ਹੂੰ
ਅਜੇ ਤੱਕ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ।
ਜੰਗ ਨਹੀਂ ਹੋਣੀ ਚਾਹੀਦੀ।
ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਬਹੁਤ ਮਾੜੀ।